16 ਕਿਲੋ ਗੋਪੀ ਚੋਣ ਵਾਲਾ ਬਾਈ।
ਹਾਂਜੀ, ਚੋ ਕੇ ਲੈ ਜੇ ਬੰਦਾ, ਕੰਡੇ ਤੇ ਜੋਖ ਕੇ ਦੇਵਾਂਗੇ 16 ਕਿਲੋ। ਦਿਖਾ ਦਿੰਨੇ ਆ ਜੀ ਆਪਾਂ ਇੱਥੇ ਜੀ, ਆਜੋ।
ਦੇਖੋ ਹਨਾ, ਬੜੀ ਸਾਫ ਆ ਤੇ ਥਣ ਥੁਣ ਗੋਪੀ ਬਹੁਤ ਸੋਹਣਾ ਲੱਗਿਆ ਹਨਾ। ਜੇ ਆਪਾਂ ਕਹਿ ਦਈਏ ਹਾਂ ਗਿਰ 20 ਦੇ ਜੂਗੀ, ਦੇਖ ਲਾ।
ਥਾਨ ਬਹੁਤ ਮੋਟਾ ਬਾਈ ਲੱਗਿਆ, ਖੁੱਲਾ ਵੀਰੇ ਪੂਰਾ। ਆਪਾਂ ਪਿੰਡੋਂ ਹੀ ਲਈ ਆ, ਬੰਦੇ ਦਾ ਐਡਰੈਸ ਵੀ ਦੇ ਦਾਂਗੇ ਉਹਨਾਂ ਦੇ ਘਰੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਖੜੇ ਆ ਆਪਣੇ ਪਿੰਡ ਲੋਪੋ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਾਨਵਰ ਦਿਖਾਵਾਂਗੇ, ਦੋ ਤਾਂ ਜਿਹੜੀਆਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਗੱਭਣ ਗਾਂ, ਤੇ ਰੇਟ ਰੂਟ ਜਾਂ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਲਵਾਂਗੇ। ਤੇ ਵੀਰੇ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਵੀਰੇ ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੀ ਲੋਕੇਸ਼ਨ ਤੇ ਆਪਣਾ ਨਾਮ ਦੱਸ ਦਿਓ, ਆਪਾਂ ਕਿਹੜੇ।
ਬਾਈ ਆਪਣਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਲੋਪੋ ਆ, ਜ਼ਿਲ੍ਹਾ ਮੋਗਾ ਇਹਦਾ। ਭਿਆਨ ਵਾਲੇ ਗੇਟ ਕੋਲੇ ਗੋਪੀ ਦਾ ਘਰ ਪੁੱਛ ਲੈਣਾ।
ਠੀਕ ਹੈ ਬਾਈ।
ਹਾਂਜੀ
ਗੋਪੀ ਵੀਰੇ ਕਿਵੇਂ ਆਪਣਾ ਵਪਾਰ ਦਾ ਕੰਮ ਆ ਬਾਈ ਕਿ ਘਰੇ?
ਹਾਂਜੀ ਬਾਈ, ਆਪਣਾ ਵਪਾਰ ਦਾ ਕੰਮ ਆ।
ਠੀਕ ਹੈ ਬਾਈ। ਤੇ ਵੀਡੀਓ ਦੇ ਵਿੱਚ ਕਿੰਨੇ ਜਾਨਵਰ ਰਹਿਣਗੇ ਬਾਈ ਇਹ ਚ?
ਬਾਈ ਇਸ ਟਾਈਮ ਤਿੰਨ ਪਸ਼ੂ ਆ ਜੀ।
ਤਿੰਨ ਪਸ਼ੂ ਹਨਾ ਬਾਈ।
ਹਾਂਜੀ,
ਆਓ ਬਾਈ ਆਪਾਂ ਪਹਿਲਾਂ ਇੱਕ ਨੰਬਰ ਵਾਲੀ ਤੇ ਆ ਜੀ ਹਨਾ, ਇਹਦੀ ਕੀ ਡਿਟੇਲ ਆ ਗੋਪੀ ਬਾਈ ਇਹਦੀ?
ਇਹ ਬਾਈ ਅੱਜ ਰਾਤ ਸੁਬਾਹ ਸੂਈ ਆ, 12 ਕੁ ਵਜੇ ਸੂ ਪਈ, 4 ਕੁ ਵਜੇ ਜੇਰ ਪਈ ਆ।
ਠੀਕ ਹੈ ਬਾਈ,
ਜੇਰ ਤੇ ਓਕੇ ਆ ਤੇ ਸੀਲ ਠੰਡੀ ਪੂਰੀ ਆ ਜੀ। ਦੁੱਧ 20 ਪਲੱਸ ਚ ਪਾ ਦੂ ਆਰਾਮ ਨਾਲ ਜੀ ਇਹ।
ਠੀਕ ਹੈ ਬਾਈ। ਕਿੰਨਵੇਂ ਸੂਏ ਕਿੰਨਵੇਂ ਬਾਈ?
ਮਗਰ ਬੱਚੀ ਆ ਜੀ। ਇਹ ਤੇ ਤੀਜੇ ਸੂਏ ਸੂਈ ਆ ਕਿ ਬਾਈ, ਦੂਜੇ ਮਾਲਕਾਂ 18 ਕਿਲੋ ਚੋਇਆ।
ਦੂਜੇ ਸੂਏ ਉਹਨਾਂ ਨੇ 18 ਕਿਲੋ ਚ ਹੋਇਆ।
ਹਾਂਜੀ, ਆਪਾਂ 20 ਪਲੱਸ ਕਹਿ ਕੇ ਦੇਵਾਂ ਆਰਾਮ, ਬੜੀ ਆਰਾਮਦਾਰੀ ਨਾਲ ਦੇ ਦੂ 20 ਕਿਲੋ।
ਠੀਕ ਹੈ ਗੋਪੀ ਬਾਈ, ਇਹਨੇ ਬੱਚਾ ਕੀ ਦਿੱਤਾ ਬਾਈ ਇਹਨੇ?
ਬੱਚੀ ਆ ਵੀਰੇ, ਬੱਚੀ ਬਹੁਤ ਵਧੀਆ ਦਿੱਤੀ ਆ ਜੀ।
ਬੱਚੀ ਆ ਹਨਾ, ਹਾਂ ਬੱਚੀ ਦਿੱਤੀ ਆ ਨਾ ਬਾਈ।
ਹਾਂਜੀ, ਤੋਰਦੇ ਆ ਜੀ।
ਇੱਕ ਵਾਰੀ ਗੋਪੀ ਤੋਰ ਬਾਈ ਇਹਨੂੰ ਹਨਾ। ਤੇ ਸੂਈ ਬਾਈ ਰਾਤ ਦੀ ਇਹ?
ਰਾਤ ਹੀ ਸੂਈ ਆ ਬਾਈ ਹਲੇ।
ਰਾਤ ਸੂਈ ਹੈ ਦਰਸ਼ਕ ਵੀਰੋ। ਤੇ ਮੁੱਲ ਇਹਦਾ ਜਾਇਜ਼ ਹੀ ਰਹਿਣ ਵਾਲਾ ਏ, ਇੱਕ ਵਾਰੀ ਤੁਸੀਂ ਚੈੱਕ ਕਰ ਲਓ ਹਨਾ। ਤੇ ਆਰਡਰ ਵੀ ਤੇ ਥਣ ਥੁਣ ਗੋਪੀ ਬਹੁਤ ਸੋਹਣਾ ਲੱਗਿਆ ਹਨਾ ਜੇ ਆਪਾਂ ਕਹਿ ਦਈਏ।
ਥਾਨ ਬਹੁਤ ਮੋਟਾ ਬਾਈ ਲੱਗਿਆ ਰਹਾ, ਹੱਥ ਹੀ ਚ ਬਾਈ ਯਾਰ ਜੀ।
ਹਾਂ ਮੋੜ ਲਿਆ ਬਾਈ ਇਹਨੂੰ ਹਨਾ।
ਹਾਂਜੀ
ਤੇ ਦਰਸ਼ਕ ਵੀਰੋ ਰੇਟ ਆਪਾਂ ਬਾਈ ਤੋਂ ਪੁੱਛਦੇ ਆ ਇਹਦਾ। ਤੇ ਤੁਸੀਂ ਇੱਕ ਵਾਰੀ ਮੈਂ ਫੇਰ ਨਿਗਾਹ ਮਰਾਦਾ, ਲੇਵੇ ਲੂਵੇ ਦੀ ਬੜੀ ਸਾਫ ਆ। ਤੇ ਥਣ ਦੇਖੋ ਤੁਸੀਂ ਐਨ ਜਿਵੇਂ ਹਨਾ ਕਿੰਨੀ ਬਿੱਥੀ ਬੁੱਥੀ ਤੇ ਲੱਗਿਆ ਹੋਇਆ। ਤੇ ਗੋਪੀ ਫਿਰ ਬਾਈ ਮੁੱਲ ਬਾਈ ਇਹਦਾ?
ਬਾਈ, ਮੁੱਲ ਦਾ ਹੋਰ ਹੁੰਦਾ, ਆਪਾਂ 60 65 ਵੀ ਕਰੀ ਜਾਂਦੇ ਆ। 55,000 ਦੀ ਹਾਂ ਨਾ ਜੱਸ ਨੂੰ ਦੇਣੀ ਆ, ਮਾਨ ਤਾਨ ਕਰਾਂਗੇ ਚੱਲ ਕੇ ਵੀ ਨਾ।
ਬਾ ਠੀਕ ਆ ਬਾਈ ਹਨਾ, ਬਾ ਠੀਕ ਆ ਬਾਈ।
ਹਾਂਜੀ,
ਬਾਈ ਕਹਿੰਦਾ ਆਪਾਂ ਉਹਦੇ ਚ ਵੀ ਮਾਣ ਤਾਣ ਕਰ ਦਾਂਗੇ, ਪਰ ਖਿੱਚ ਕੇ ਕਰ ਦੂ ਕਿਉਂਕਿ ਦੁੱਧ ਵਾਲੀ ਬੱਚੀ ਆ ਹਨਾ, ਕਿਉਂਕਿ ਸੇਵਾ।
ਦੁੱਧ 20 ਕਿਲੋ ਆਰਾਮ ਨਾਲ ਝੋਲੀ ਪਾਊ ਜੀ, ਖੁੱਲੇ ਭਾਂਡੇ ਦੀ ਬੈੜ ਆ ਜੀ, ਠੰਡੀ ਸੀ।
ਹਾਂ ਬਾਕੀ ਗੋਪੀ ਹੋਰ ਵੀ ਜਿਵੇਂ ਗਰਮੀ ਚ ਬਾਈ ਇਹਨੇ,
ਬਾਕੀ ਬਈ ਗਰਮੀਆਂ ਦਾ ਤੋਹਫਾ, 5 ਫੈਂਟ ਪਲੱਸ ਆਉਣ ਵਾਲੀ ਬੈੜ ਆ ਇਹ।
ਹਾਂ ਬਾਕੀ ਮਗਰ ਬੱਚੀ ਆ ਹਨਾ।
ਹਾਂਜੀ, ਮਗਰ ਬੱਚੀ ਆ।
ਤੇ ਬਾਕੀ ਮੁੱਲ ਬਾਈ ਨੇ ਉਸ ਹਿਸਾਬ ਨਾਲ ਕੀਤਾ, ਮੈਂ ਤਾਂ ਹੀ ਨਹੀਂ ਬਾਹਲਾ ਕਿਹਾ ਵੀ ਯਾਰ ਐਵੇਂ ਵੀ ਘਟਾ ਲਓ ਇਦੂਗਾ ਕਿਉਂਕਿ। ਤੇ ਬਾਈ ਆ ਜਾ ਦੂਸਰੇ ਨੰਬਰ ਵਾਲੀ ਤੇ ਬਾਈ ਆ ਜਾ।
ਇਹ 2 ਨੰਬਰ ਬੱਚੀ ਜੀ, ਪਲੂਣ ਬੱਚੀ ਸੂਈ ਆ ਕੱਲ ਜੀ ਇਹ 3 ਤਰੀਕ ਨੂੰ ਜੀ।
ਠੀਕ ਆ ਬਾਈ, ਠੀਕ ਆ ਵੀਰੇ,
ਦੋ ਦੰਦ ਬੱਚੀ ਆ, ਮਗਰ ਬੱਚਾ ਜੀ ਇਹਦੇ।
ਠੀਕ ਆ।
ਤੇ ਹੁਣ ਇਸ ਟਾਈਮ 16 ਕਿਲੋ ਬੌਲੀ ਰੈਡੀ ਆ ਇਹਦੇ ਥੱਲੇ ਜੀ।
16 ਕਿਲੋ ਗੋਪੀ ਚੋਣ ਵਾਲਾ ਬਾਈ?
ਹਾਂਜੀ, ਚੋ ਕੇ ਲੈ ਜੇ ਬੰਦਾ, ਕੰਡੇ ਤੇ ਜੋਖ ਕੇ ਦੇਵਾਂਗੇ 16 ਕਿਲੋ ਜੀ ਆਪਾਂ।
ਬਾ ਠੀਕ ਆ, ਜੇ ਕੋਈ ਵੀਰ ਤਸੱਲੀ ਕਰਨੀ ਹੋ
ਹਾਂਜੀ, ਦੋ ਡੰਗ ਤਸੱਲੀ ਕਰਕੇ ਚੋ ਕੇ ਲੈ ਕੇ ਜਾਵੇ, 16 ਕਿਲੋ ਬੌਲੀ ਚੋ ਕੇ ਦੇਵਾਂਗੇ।
ਬਾ ਠੀਕ ਆ। ਇਹ ਗੋਪੀ ਇਹ ਆਪਣੇ ਘਰ ਦੀ ਕਿ ਵੀ ਖਰੀਦੀ ਵੀ ਸੀ ਬਾਈ?
ਹਾਂਜੀ, ਨਹੀਂ ਇਹ ਘਰ ਦੀ ਬੱਚੀ ਹੈ ਜੀ ਆਪਣੀ।
ਹਾਂ ਉਹ ਬਾਈ ਨੇ ਦੱਸਿਆ ਵੀ ਹਨਾ ਥੋੜੀ ਸੱਟ ਲੱਗਣੀ ਕਰਕੇ ਵੀ।
ਹਾਂਜੀ ਹਾਂ, ਉਹਦੇ ਬਿਮਾਰ ਕਰਕੇ ਉਹਦਾ ਕਰਕੇ ਦੇਣੀ ਹੈ ਜੀ, ਨਹੀਂ ਸੀ ਆਪਾਂ ਬੱਚੀ ਦੇਣੀ।
ਠੀਕ ਹੈ ਬਾਈ। ਗੋਪੀ ਕੀ ਆਸ ਕਰਦੇ ਜਿਵੇਂ ਤੁਸੀਂ ਵਪਾਰ ਕਰਦੇ ਹਨਾ ਵੀ ਕਿੰਨਾ ਦੁੱਧ ਪੀਕ ਲੈਵਲ ਤੇ ਕਰ ਜੂ ਬਾਈ ਇਹ?
ਬਾਈ ਇਹ ਹੁਣ ਸੂਆ ਜਾਂ ਮੰਨੀ ਖੜੀ ਆ ਥੋੜੀ ਜਿਹੀ ਬੱਚੀ ਕੋ, ਪਲੂਣ ਕਰਕੇ ਜ਼ੋਰ ਲੱਗ ਜਾਂਦਾ ਇਹਦਾ।
ਤੇ ਇਹ ਬੱਚੀ ਆਪਾਂ ਜੇ ਮੇਰੇ ਘਰੇ ਰਹਿ ਗਈ ਤਾਂ ਆਪਾਂ 25 ਕਿਲੋ ਵੀ ਚੋਲਾਂਗੇ, ਹੋਰਾਂ ਨੂੰ ਆਪਾਂ 22 ਕਿਲੋ ਦੀ ਗਾਰੰਟੀ ਨਾਲ ਬੱਚੀ ਦੇ ਦਾਂਗੇ।
ਬਾ ਠੀਕ, ਬਾ ਠੀਕ ਆ ਬਾਈ।
ਹਾਂਜੀ,
ਤੋਰ ਗੋਪੀ ਕਰੀ ਇਹਨੂੰ ਵੀ ਹਨਾ। ਲਓ ਵੀ ਦਰਸ਼ਕ ਵੀਰੋ, ਤੁਸੀਂ ਆਰਡਰ ਦੇਖ ਲਓ ਹਨਾ ਇਹਦਾ ਵੀ, ਤੇ ਥਣਾ ਦੀ ਜਿਹੜੀ ਵਿੱਥ ਤੇ ਆਰਡਰ ਦੇਖੋ ਹਨਾ।
ਹਲੇ ਬਾਈ ਆਰਡਰ ਦਾ ਤਿਆਰ ਕਰਨਾ ਦੁੱਧ ਨਾਲ ਬੱਚੀ ਨੇ, ਪਲੂਣ ਕਰਕੇ ਜਿੰਨਾ ਹੈਗਾ ਚੰਗਾ ਜੀ।
ਹਾਂ ਬਾਕੀ ਕੱਦ ਕਾਠ ਵਾਲੀ।
ਦੰਦੀ ਪੱਟ ਕੇ ਬੰਦਾ ਲੈ ਜਾ, ਪਿਓਰ ਦੋ ਦੰਦ ਬੱਚੀ ਹੋਊਗੀ ਜੀ ਇਹ।
ਹਾਂ, ਦੰਦ ਵੀ ਆਪਾਂ ਜੇ ਹੋ ਸਕਦਾ ਪੱਟ ਕੇ ਦਿਖਾਇਆ, ਪਰ ਥੋੜਾ ਜਿਹਾ ਬੱਚੇ ਦਾ ਜਾਨਵਰ ਜਿਵੇਂ ਕਰਦਾ ਹੁੰਦਾ। ਬਾਕੀ ਤੁਸੀਂ ਦੇਖੋ ਹਨਾ, ਬੜੀ ਸਾਫ ਆ ਤੇ ਵੀਡੀਓ।
ਮੈਂ ਦਿਖਾ ਦਿੰਦਾ ਜੀ ਆਪਾਂ ਇੱਥੇ ਜੀ, ਆਜੋ ਦੇਖ ਲਓ ਜੀ, ਪਿਓਰ ਦੋ ਦੰਦ ਬੱਚੀ ਹੈ ਜੀ।
ਹਾਂ, ਦੋ ਦੰਦ ਬੱਚੀ ਆ ਬਾਈ ਬਿਲਕੁਲ ਹਨਾ। ਬਾਕੀ ਕਾਠ ਕੂਟ ਬਹੁਤ ਕੀਤਾ ਬੱਚੀ ਨੇ ਜੇ ਆਪਾਂ ਹਨਾ।
ਕੱਦ ਕਾਠ ਦੀ ਬਾਈ ਪੂਰੀ ਹੈ ਜੀ।
ਹਾਂ ਗੋਪੀ ਆਇਆ ਫਿਰ ਬਾਈ, ਇਹਦਾ ਵੀ ਹੁਣ ਮੁੱਲ ਹਨਾ ਆਪਾਂ ਕਰ ਦਈਏ ਤੇ ਦਰਸ਼ਕ ਫੋਨ ਲਾਉਣਗੇ ਤੈਨੂੰ। ਇਹਦਾ ਕੀ?
ਬਾਈ ਕੱਦ ਬਹੁਤ ਹੈ ਜੀ, ਆਹ ਦੇਖ ਲਓ, ਮੈਂ ਇਧਰਲੇ ਪਾਸੇ ਹੁੰਨਾ, ਆਏ ਨਹੀਂ ਕੋਈ ਕੱਦੋਂ ਛੋਟੀ ਆ।
ਹਾਂ, ਬਾਈ ਦੀ ਹਾਈਟ ਫੁੱਲ ਆ ਤੇ ਤੁਸੀਂ ਦੇਖ।
ਮੇਰੀ 6 ਫੁੱਟ ਹਾਈਟ ਆ ਜੀ ਪੂਰੀ।
ਹਾਂ ਗੋਪੀ, ਫਿਰ ਕੀ ਇਹਦਾ ਮੁੱਲ ਕਰਨਾ?
ਬਾਈ ਹੋਰ ਮੁੱਲ ਹੁੰਦਾ ਜੇ ਗੱਭਣ ਵੇਚਦੇ ਤਾਂ ਆਪਾਂ ਜੇ ਤੇ ਰਹਿ ਹੁੰਦੀ ਤਾਂ 1.5 ਲੱਖ ਸਵਾ ਦੀ ਬੱਚੀ ਸੀਗੀ।
ਠੀਕ ਹੈ ਬਾਈ,
ਐ ਟਾਈਮ ਆ ਪੂਰੇ ਲੱਖ ਦੀ ਦੇ ਦਾਂਗੇ ਬੱਚੀ।
ਲੱਖ ਦੀ ਦੇ ਦਾਂਗੇ।
ਹਾਂਜੀ ਹਾਂਜੀ, ਮਾਨਤਾਨ ਹੋ ਜੂਗੀ ਚੱਲ ਕੇ ਜੀ।
ਹੋ ਜੂ ਮਾੜਾ ਮੋਟਾ ਮਾਨਤਾਨ? ਬਾ ਠੀਕ ਹੈ ਬਾਈ, ਕਹਿੰਦਾ ਆਏ ਦਾ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ,
ਬਾਕੀ ਬੱਚੀ ਇਹ ਵੀ ਦੁੱਧ ਵਾਲੀ ਆ, ਤੁਸੀਂ ਦੇਖੋ ਹਨਾ, ਆਰਡਰ ਵੀ ਐਨ ਪੂਰਾ ਜਿਵੇਂ।
ਠੰਡੀ ਸੀਲ ਆ ਪੂਰੀ ਜੀ, ਆਏ ਨਹੀਂ ਪਰ ਦੋਨੇ ਪਾਸੇ ਬਹਿ ਕੇ ਚਵਾਈ ਕਰ ਲੋ ਲੈ।
ਹਾਂ ਗੋਪੀ, ਬਾਕੀ ਹੋਰ ਵੀ ਫਿੱਟ ਆਰਡਰ ਵਾਲੀ ਆ ਨਾ ਜੇ ਆਪਾਂ ਕਹਿ ਦਈਏ ਜਿਵੇਂ।
ਹਾਂਜੀ ਹਾਂਜੀ, ਫੈਸ ਆਏ ਨਹੀਂ ਕੋਈ ਲੋਕਮਾ ਜਾਂ ਕੋਈ ਟੁੱਟਮਾ ਉਵੇਂ ਨਹੀਂ ਜੀ। ਹੁਣ ਵੀ ਜਦੋਂ ਦੁੱਧ ਨਾਲ ਭਾਂਡਾ ਤਿਆਰ ਕਰਿਆ ਪੂਰੇ ਇੱਕੋ ਜਿਹਾ ਗੜ ਬੇੜਗਾ ਗੋਲ ਹੀ ਰੱਖਣਾ ਜੀ ਬੱਚੇ ਨੇ।
ਹਾਂ ਤੇ ਹਾਂ, ਬਾਕੀ ਤੁਹਾਡੇ ਕੋਲ ਮੈਂ ਕਹਿੰਦਾ ਸੂਣ ਤੋਂ ਪਹਿਲਾਂ ਦੀ ਵੀਡੀਓ ਹੋਣਗੀ, ਤਿਆਰ ਬਹੁਤ ਸੋਹਣੀ ਹੋਈ ਹੋਊ ਹਨਾ।
ਹਾਂਜੀ, ਬਹੁਤ ਵਧੀਆ ਬਣੀ ਦੀ ਸੀਗੀ ਜੀ।
ਠੀਕ ਆ ਬਾਈ, ਆ ਜਾ ਬਾਈ, ਆਹ ਕਰਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਗਿਰ ਨਸਲ ਦੀ ਬੈੜ ਆ, ਤੀਜੇ ਸੂਏ ਸੂਣਾ ਐਰਕੀ ਜੀ।
ਠੀਕ ਆ ਬਾਈ, ਠੀਕ ਆ ਬਾਈ।
ਇਹ 20 ਪਲੱਸ ਦੁੱਧ ਦੀ ਚਵਾਉਂਦੀ ਆ,
ਗਿਰ 20 ਦੇ ਜੂਗੀ, ਦੇਖ ਲਾ।
ਖੁੱਲਾ ਵੀਰੇ ਪੂਰਾ। ਆਪਾਂ ਪਿੰਡੋਂ ਹੀ ਲਈ ਆ, ਬੰਦੇ ਦਾ ਐਡਰੈਸ ਵੀ ਦੇ ਦਾਂਗੇ, ਉਹਨਾਂ ਦੇ ਘਰੇ ਜਾ ਕੇ ਬੰਦਾ ਪੁੱਛ ਲਵੇ।
ਬਾ ਠੀਕ ਆ ਹਨਾ ਬਾਈ।
ਹਾਂਜੀ,
ਵੈਸੇ ਕਹੇ ਜਾਣੀ ਕਿ ਜਿੰਨਾ ਕੁ ਆਪਾਂ ਵੇਚਣ ਤੇ ਕਹਿੰਦੇ ਵੀ ਗਿਰ ਘੱਟ ਦਿੰਦੀ ਆ ਉਹ ਹਨਾ।
ਨਹੀਂ ਜੀ, ਪੂਰੀ ਠੰਡੀ ਸੀਲ ਤੇ ਫੁੱਲ ਦੁੱਧ ਵਾਲੀ ਲੈ, ਐ ਕੋਈ ਲੱਤ ਛੱਡਦਾ ਨਹੀਂ ਹੈਗਾ ਇਹਨੂੰ, ਕੋਈ ਹੋਰ ਨਹੀਂ, ਪਰ ਦੋਨੇ ਪਾਸੇ ਬਹਿ ਕੇ ਬੰਦਾ ਝੋ ਲਵੇ ਲੈ।
ਬਾ ਠੀਕ ਆ ਬਾਈ। ਉਹ ਇੱਕ ਸੂਏ ਕਹਿੰਦੇ ਮੈਂ ਦੱਸਿਆ ਉਹਨਾਂ ਨੇ ਤੀਜੇ ਸੂਏ।
ਹਾਂਜੀ, ਨਾਲੇ ਮੈਂ ਪੁੱਠੇ ਪਾਸੇ। ਇਹ ਤੀਜੇ ਸੂਏ ਸੂਣਾ ਬਈ ਐ ਕਿਹਦੇ ਜੰਦੇ ਨੇ। ਹਾਂਜੀ,
ਗੋਪੀ ਤੋਰ ਇੱਕ ਵਾਰੀ ਬਾਈ, ਫੇਰ ਇਹਦਾ ਆਪਾਂ ਮੁੱਲ ਕਰਾਂਗੇ ਹਨਾ। ਤੇ ਲਓ ਵੀ ਦਰਸ਼ਕ ਵੀਰੋ, ਬਾਈ ਕਹਿੰਦਾ ਵੀ
ਇਹਦਾ ਬਈ ਗਰਮੀ ਦਾ ਤੋਹਫਾ ਹੀ ਇਹਨੂੰ, ਭਲਾ ਵਿਹੜੇ ਦੇ ਵਿਚਾਰੇ ਧੁੱਪੇ ਬੰਨ੍ਹਦੀ ਐ ਨਾ ਇਹ ਹੌਂਕ ਜੂਗੀ ਬੱਚੀ।
ਬਾ ਠੀਕ ਆ ਬਾਈ, ਕਹਿੰਦਾ ਇਹ ਤੋਹਫਾ ਗਰਮੀ ਦਾ ਤੁਹਾਡੇ ਲਈ।
ਆ ਜਾ ਪੁੱਤ ਨੂੰ।
ਤੇ ਬਾਕੀ ਲਓ ਵੀ ਦਰਸ਼ਕ ਵੀਰੋ, ਤੁਸੀਂ ਚੈੱਕ ਕਰੋ। ਕਿੰਨਾ ਦਾ ਸਹੀ ਗੋਪੀ ਦੁੱਧ ਬਾਈ?
20 ਪਲੱਸ ਖੁੱਲਾ ਦੇਣਾ ਜੀ ਬੱਚੀ ਨੇ ਦੁੱਧ।
20 ਦੇ ਜੂਗੀ ਬਾਈ ਕਹਿੰਦਾ ਹਨਾ। ਥਣ ਇਹਦੇ ਵੀ ਬਾਈ ਬਹੁਤ ਮੋਟਾ ਲੱਗਿਆ ਹਨਾ।
ਹਾਂਜੀ ਬਈ,
ਕੀ ਬਾਈ ਇਹਦਾ ਮੁੱਲ ਕਰਦੇ ਆ ਹਨਾ ਬਾਈ?
ਇਹ ਬਈ ਜਿਸ ਨੂੰ ਇਹ 55,000 ਦੀ ਮੱਛੀ ਦੇਵਾਂਗੇ।
ਤੇ ਉਹ
ਹੋਰ ਕੋਈ ਬੰਦਾ ਹੁੰਦਾ ਕੋਈ 60 ਮੰਗਦਾ, 65 ਮੰਗਦਾ, ਆਪਾਂ ਦੇਣ ਲੈਣ ਵਾਲੇ ਮੁੱਲ ਹੀ ਕਰੀਏ ਜੀ।
ਬਾ ਠੀਕ ਆ ਗੋਪੀ, ਦਿਨ ਤੇਰੇ ਹਿਸਾਬ ਨਾਲ ਕਿੰਨੇ ਕੁ ਲੈਂਦੀ ਦੱਸਿਆ ਉਹ ਮਾਲਕ?
ਹਾਂਜੀ, ਇਹ ਹਫਤੇ ਨੂੰ ਲੈ ਜੂ ਜੀ ਹਲੇ ਬੱਚੀ।
ਹਫ਼ਤੇ ਨੂੰ ਲੈ ਜੂ, ਫੇਰ ਤਾਂ ਬਾਈ ਹੋਰ ਬਹੁਤ ਭਰੂਗੀ ਹਨਾ ਇਹ।
ਹਾਂਜੀ ਹਾਂਜੀ, ਬਹੁਤ ਭਰੂਆ ਮਗਰੋਂ ਸਾਰਿਆਂ ਨੇ ਆਹ ਕੱਢ ਕੇ ਸੂਣਾ ਜੀ, ਬਾਲ ਢਿੱਲਾਂ ਸਾਰੀਆਂ ਜੀ।
ਹਾਂ,
ਹਾਂਜੀ, ਬਹੁਤ ਆਰਡਰ ਬਣਾਉਂਦੀ ਹੈ ਜੀ ਬੰਦਿਆਂ ਨੇ।
ਬਾਕੀ ਜੇ ਬਾਈ ਆਪਾਂ ਪਿੰਡੋਂ ਲਈ ਤਾਂ ਆਪਾਂ ਨੂੰ ਫਿਰ ਤਸੱਲੀ ਵੀ ਹੁੰਦੀ ਹੈ ਜਾਨਵਰ ਦੀ ਹਨਾ।
ਪੂਰੀ ਤਸੱਲੀ ਆ ਬਈ, ਆਪਾਂ ਬੰਦੇ ਨੂੰ ਘਰੇ ਵੀ ਲੈ ਚੱਲਾਂਗੇ, ਬੰਦੇ ਦਾ ਚੋਇਆ ਦਾ 20 ਕਿਲੋ ਦੁੱਧ ਦੇ ਥੱਲੇ।
ਠੀਕ ਆ ਬਾਈ।
ਹਾਂਜੀ, ਤੇ ਇਸ ਬੈੜ ਨਾਲ ਤਾਂ ਇੰਨੀ ਗੁੱਦ ਤੇ ਜਾਣ ਵਾਲੀ ਨੇ ਫਿਰ ਹੋਰ ਕੋਈ ਗਾਂ ਨਹੀਂ ਦਿੰਦੀ ਵੀਰੇ।
ਗੋਪੀ ਵੀਰੇ ਮੁੱਲ ਠੀਕ ਆ ਬਾਈ।
ਹਾਂਜੀ,
ਤੇ ਗੋਪੀ ਵੀਰੇ ਇੱਕ ਵਾਰੀ ਹਨਾ ਲੋਕੇਸ਼ਨ ਦੁਬਾਰਾ ਬੋਲ ਕੇ ਮੋਬਾਈਲ ਨੰਬਰ ਬੋਲ।
ਆਪਣਾ ਬਈ ਮੋਬਾਈਲ 98555 11428, ਭਿਆਨ ਵਾਲੇ ਗੇਟ ਕੋਲੇ ਆਪਣਾ ਘਰ ਆ ਜੀ ਗੋਪੀ ਦਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਲੋਪੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਦਰਸ਼ਕ ਵੀਰੋ ਹਨਾ।
ਹਾਂਜੀ।
ਤੇ ਗੋਪੀ ਵੀਰੇ, ਜਿਵੇਂ ਹੁਣ ਇਹ ਤਿੰਨੇ ਗਾਈਆਂ ਸੇਲ ਹੋ ਜਾਂਦੀਆਂ ਹਨਾ, ਵੀਡੀਓ ਕਿਉਂਕਿ ਪਈ ਰਹਿੰਦੀ ਆ, ਇੱਕ ਵਾਰੀ ਇੱਕ ਦੋ ਬੰਦਿਆਂ ਨੂੰ ਦੋ ਦਿਨ ਲੇਟ ਮਿਲਦੀ ਆ।
ਹਾਂਜੀ। ਹਾਂਜੀ ਹਾਂਜੀ।
ਜਿਵੇਂ ਇਹ ਨਿਕਲ ਜਾਂਦੀਆਂ ਤੇ ਆਪਣੇ ਕੋਲ ਹੋਰ ਜਾਨਵਰ ਆਉਂਦੇ?
ਹਾਂਜੀ, ਆਉਂਦੇ ਰਹਿੰਦੇ ਵੀਰੇ।
ਕੋਈ ਵੀਰ ਫੋਨ ਕਰਦਾ ਉਹਨੂੰ ਮਿਲ ਜਾਣਗੇ?
ਹਾਂਜੀ, ਮਿਲ ਜਾਣਗੇ। ਆਪਣੇ ਇੱਕ ਦੋ ਪਸ਼ੂ ਤਾਂ ਰੈਡੀ ਹੁੰਦੇ ਹੀ ਹੁੰਦੇ ਆ। ਜੇ ਇਹ ਵਿਕ ਵੀ ਗਈਆਂ ਆਪਣੇ ਉਹਨੂੰ ਦੋ ਪਸ਼ੂ ਹੋਰ ਆ ਜਾਣੇ।
ਬਸ ਠੀਕ ਆ ਹਨਾ।
ਹਾਂਜੀ।
ਕਿਸੇ ਵੀ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਆ ਤੇ ਇਹ ਜਿਹੜੀਆਂ ਦੋਨੇ ਤਾਜ਼ੀਆਂ ਸੂਈਆਂ ਸਵਾਈਆਂ ਵੀ ਆ, ਬਾਕੀ ਦੁੱਧ ਦੀ ਤੇ ਮੁੱਲ ਮੁੱਲ ਦੀ ਬਾਈ ਨੇ ਵਿੱਚ ਹੀ ਗਾਰੰਟੀ ਦੇਤੀ ਆ। ਬਾਕੀ ਤਸੱਲੀ ਤੁਸੀਂ ਹਰੇਕ ਜਾਨਵਰ ਦੀ ਆਪ ਕਰਨੀ ਆ, ਜਿਹੜੀਆਂ ਸੂਈਆਂ ਵੀ ਆ ਤੁਸੀਂ ਆਪਦੀ ਚੋ ਕੇ ਤਸੱਲੀ ਕਰਨੀ ਆ। ਜਿਹੜੀ ਦੂਸਰੀ ਬਾਈ ਦੇ ਕੋਲੇ ਗਹਿਰਾ ਉਹਦੀ ਵੀ ਜਿਵੇਂ ਬਾਈ ਡਿਟੇਲ ਲੈਂਦਾ ਹਨਾ, ਉਵੇਂ ਆਪਦੀ ਤਸੱਲੀ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।